ਇਹ ਛੋਟੀ ਤੁਹਾਨੂੰ ਦੁਆਰਾ ਦਿਖਾਈ ਹੈ। ਜਿਸ ਵੀ ਕਰ ਡੂਰਾ ਮੈਂ ਬਾਈ ਨਾਲ ਨੂੰ। ਉਹਨਾਂ ਕੋਲ ਸਾਹਮਣੇ ਜਦੋਂ ਜੀ ਆਪੇ ਪਾਸ ਬਾਈ ਦੀ ਚੇਹਰੇ ਪਰ ਤੇ ਜਿਹਨੇ ਚੁਆਈ ਹੋਈ ਹੈ ਲੱਗਦਾ ਹੈ ਜਿਵੇਂ ਦੀ ਪਾਈ। ਦੋ ਕੀ ਇੱਕ ਜੁਗਮ ਤੱਕ ਅੱਛੀ ਜਿਹੀ ਚੁਆਈ ਚੱਲਦੀ ਹੈ। ਉਹ ਬਾਈ ਦੀ ਮਨ ਥੋੜੀ ਬੁਢੀ ਹੋਈ ਹੈ। ਉਹ ਵੀ ਇਹ ਸਾਰੇ ਲਾਇ ਲਾ ਕੇ ਬਗਦੇ ਪੋਜੇ ਪਈ।

ਕੋਈ ਨਾ ਕਲੀਪ ਪਟੜਾ ਆਪਕੋ ਦਿਖਾਇਆ ਹੈ। ਰਾਜ ਦੇ ਹੋਈ ਸੰਜਾ ਵਾਲੇ ਬੈਰਾਮਾ ਪਾਈ ਦੀ ਸਦਾ ਗੁਰੂ ਰੰਗੰਮ ਸਾਰੇ ਪੈਸਾ ਆਪਣਾ ਹਾਂਜੀ ਕੀ ਹਾਲ ਚਾਲ ਹਨ ਮੇਰੋ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਫੇਸਬੁੱਕ ਵਾਲੇ ਭਰਾਵਾਂ ਨੂੰ ਗੁੱਡ ਮਾਰਨਿੰਗ ਸਤਿ ਸ੍ਰੀ ਅਕਾਲ ਰਾਮ ਰਾਮ ਲਓ ਜੀ ਇਹ ਚੁਕੀ ਹੈ ਕੇਸਰ ਆਪਣੀ ਜੇ ਸ਼ਾਮ ਮਲਕਿਆ ਬੋਲਦੀ ਹੈ ਉਹ ਸੀਮਨ ਇਨਫੋਰਮੇਸ਼ਨ ਕਮੇਟੀ ਵੱਲੋਂ ਇਹ ਜਿਹੜੀ ਪਹਿਲੀ ਚੋਦੀ ਨਿਚੋਾਈ ਹੋ ਰਹੀ ਹੈ ਉਹ ਇਹ ਲਾਈਵ ਕਰ ਰਿਹਾ ਆ ਤੁਹਾਨੂੰ ਵੀ ਦਿਖਾਣਾ ਸਾਰੇ ਲਾਈਵ ਜਿਹੜੇ ਆਏ ਹੋ ਵੀ ਆਪਾਂ ਸਟਾਰਟ ਕਰੀਏ ਔਰ ਇਹ ਦੇਖੋ ਸਾਹਮਣੇ ਜੋ ਦਵਾਲ ਫੌਜੀ ਆ ਕੇ ਖੜੀ ਜੋਤੀ ਹੈ ਇਹ ਵੀ ਚੋਦੀ ਹੈ ਬਹੁਤ ਅੱਛਾ ਤੁਹਾਨੂੰ ਵੀ ਦਿਖਾਉਂਦੇ ਹਾਂ ਇੰਦੀ ਇੱਕ ਮਿੰਟ ਆਪਾਂ ਤੋਂ तो <laughs> ललित बुकर हाँ जी ललित भाई क्या हाल है जी हाँ जी दो्ट भी बाकी है छः बजे का टाइम है सही फिर एक दो मिनट पहले शुरू करना पड़ता है और ये उसकी माँ है ये भी देखो कई बंदे बोल रहे थे कि इसकी मां दिखाओ आ देखो भाई ये माँ है गोल्डी चौहान जसपाल सिंह की हाल जसपाल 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 ये लिखाव आ देखो हकड़ी न केसर की माँ हैलो है ब्रदर हाँ जी कि मालिको ਔਰ ਮੰਤਰੀ ਜੀ ਜਿਸ ਤਰੀਕੇ ਨਾਲ ਆਉਂਦਾ ਹੈ ਤੁਹਾਡਾ ਮਿਲਣਾ ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਜੁੜਨ ਦੇ ਲਈ ਚਲੋ ਸ਼ੁਰੂ ਕਰਨ ਲੱਗਿਆਂ ਸੁਖਦੀਪ ਨੇੜੇ ਰਹੋ ਬਸ ਇੱਕ ਮਿੰਟ ਰਹਿ ਗਿਆ ਹਾਂਜੀ ਉਸਪਾਲ ਵੀਰੇ ਕੀ ਹਾਲ ਕੋਈ ਵੀ ਮੰਤਰੀ ਮਾਨਤਰ ਕੁਤਸਾ ਜੀ ਆਪਣੀ ਕੁਕੀ ਸਟਾਈਲ ਤੋਂ ਲੈ ਕੇ ਅਰੇ ਦੀ ਸੰਸਾਰੀਅਤ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਝੋਟੀ ਦੀ ਤੁਸੀਂ ਦੇਖੋ ਬਿਲਕੁਲ ਮਤਲਬ ਇੱਕ ਬਾ ਕਮਾਲ ਰਡ ਲੱਗਾ ਇਹ ਤੁਹਾਨੂੰ ਸਾਰੀ ਉਹਦਾ ਕੰਮ ਅਗਲੇ ਦਿਨ ਦਿਖਾਵਾਂਗੇ ਜਦੋਂ ਪਿਆਰ ਹੋ ਗਈ ਲਓ ਜੀ ਸ਼ੁਰੂ ਕਰਤਾ ਸਹੀ ਟਾਈਮ ਜਿਹੜਾ ਉਹ 6 ਵਜੇ ਦਾ ਉਹ ਸ਼ੁਰੂ ਕਰਤਾ ਆਪਾਂ ਨੇ YouTube ਵਾਲੇ ਵੀਰ ਵੀ ਦੱਸਣ ਕਿਹੜੇ-ਕਿਹੜੇ ਭਰਾ ਜਿਹੜੇ ਕਮੈਂਟ ਕਰਕੇ ਤੇ Facebook ਵਾਲੇ ਜੀ ਸੋਮੀ ਸੰਦੂ ਸਰਦੂ ਸਾਹਿਬ ਕੀ ਹਾਲ ਹੈ ਜੀ ਅਗਰ ਰਾਤ ਖਾਲੀ ਕਰਨ ਤੋਂ ਬਾਅਦ ਪਹਿਲੀ ਚੁਆਈ ਹੈ ਜੀ ਪ੍ਰੇਮ ਚੀਮਾ ਸਾਡਾ ਭਰਾ ਲਕਸ਼ਮੀ ਸੰਤਾਲੀਵਾਲ ਡੇਰੀ ਫਾਰਮ ਦਾ ਵਾਲ ਕੀ ਹਾਲ ਆ ਜਗਜੀਤ ਹੁੰਦਲ YouTube ਇਹ ਅਰਜਨਵੀਰ ਸਿੰਘ ਚਹਿਲ ਹੈਲੋ ਸਤਿ ਸ੍ਰੀ ਅਕਾਲ ਵੀਰੇ ਸਤਿ ਸ੍ਰੀ ਅਕਾਲ ਕੀ ਹਾਲ ਹੈ ਜੀ ਜਿਗਜੀਤ ਹੁੰਦਲ ਸਾਡੀ ਹੈ ਹਾਂਜੀ ਹਾਂ ਡਾਕਟਰ ਮੇਜਰ ਸਿੰਘ ਅਲਕੜਾ ਸਤਿ ਸ੍ਰੀ ਅਕਾਲ ਜੀ ਸਭ ਨੂੰ ਆਪਕੋ ਤਨਵੀਰ ਅਵਾਜ਼ ਜਿਆਦਾ ਇਸ ਕਰਕੇ ਨਹੀਂ ਕਰਦੇ ਥੋੜੀ ਜਿਹੀ ਨਾ ਛੋਟੀ ਦਰਦੀ ਹੈ ਵੀ ਇੱਕ ਨਾਲ ਬੰਦੇ ਬਹੁਤ ਬੈਠੇ ਨੇ ਹਸਪਤਾਲ ਅਵਾਜ਼ ਦੀ ਥੋੜੀ ਜੀ ਇਸ ਕਰਕੇ ਦਿੱਕਤ ਆ ਕਰ ਲੈਨੇ ਜਿਹੜਾ ਖਾਲੀ ਟਾਈਮ ਗੱਡਿਆ 8 ਕਿਲੋ 700 ਗ੍ਰਾਮ ਵਿੱਚ ਵਧੀਆ ਜੀ ਵਧੀਆ ਅਜਨਵੀਰ ਬਹੁਤ ਵਧੀਆ ਜੀ ਗੁਰਵਿੰਦਰ ਕਮਾਨ ਗੁਰਵਿੰਦਰ ਕਮਾਨ ਸੋਮੀ ਸਿੱਧੂ ਜਸਪਾਲ ਡਾਕਟਰ ਮੈਜਰ ਅਰਕੜਾ ਖਾਲੀ ਬਾਲਟੀ ਵਾਲੇ ਰਿਫਾਰਮ ਹਾਂਜੀ ਹਾਂ ਮਿਲਕ ਬਿਊਟੀ ਵਾਲੀ ਝੋਟੀ ਆ ਬਾਈ ਇਹ ਉਹੀ ਆ ਜਿਹੜੀ ਪੀਡੀਐਫ ਅੱਦੋ ਜਿੱਤੀ ਸੀ ਤਕਰੀਬਨ ਸਾਰੇ ਮੇਲੇ ਜਿੱਤੀ ਗਈ ਬਾਲਟੀ ਚੈੱਕ ਕਰਾ ਦਿਓ ਗੁਰਦੀਪ ਇਹ ਬਾਲਟੀ ਚੈੱਕ ਕਰੋ ਜੀ ਕਿ ਬਾਲਟੀ ਖਾਲੀ ਬਾਲਟੀ ਹਾਂਜੀ ਹਾਂ ਕਰੋ ਸ਼ੁਰੂ ਕਰੋ ਜੀ ਵਰ ਜੋ ਲਾਈ ਦੀ ਪਤਾ ਹੈ ਜਵਿੰਦਰ ਸਿੰਘ ਸੂਲਰ ਗਰਾਟ ਸਤਿ ਸ੍ਰੀ ਅਕਾਲ ਵੀਰੇ ਇਹਨੇ ਇਸ ਝੋਟੀ ਨੇ ਤੁਹਾਨੂੰ ਇੱਕ ਵਾਰ ਰਿਪੀਟ ਚ ਦੱਸਾਂ ਕਿ ਇਹਨੇ ਤਕਰੀਬਨ ਪਿਛਲੇ ਸਾਲ ਸਾਰੇ ਮੇਲੇ ਜਿੱਤੇ ਨੇ ਪੀਡੀਐਫ ਤੇ ਪ੍ਰਸ਼ੇਤਰ ਤੇ ਇੱਕ ਹੋਰ ਮਹਿਮ ਲੱਗਿਆ ਸੀ ਸ਼ਾਇਦ ਉਹ ਵੀ ਬਿਊਟੀ ਚ ਸਾਰੇ ਮੇਲੇ ਦੀ ਚੈਂਪੀਅਨ ਇਹ ਰਹੀ ਹੈ ਹੁਣ ਮਿਲ ਪਲੱਸ ਬਿਊਟੀ ਹੋ ਜਸਪਾਲ ਦਸੀ ਆਵਾਜ਼ ਸਹੀ ਆ ਰਹੀ ਹੈ ਜੇ ਕੋਈ ਕਮੀਆਂ ਤਾਂ ਹੋਰ ਕਰ ਦਾਂਗੇ ਆਪਾਂ ਬਿੰਦਰ ਤੇ ਜਸਪਾਲ ਉਹ ਹੀ ਸ਼ੇਅਰ ਕਰ ਦਿਓ ਵੀਰੇ ਇਹ ਉੱਧਰ ਕਰ ਦਿਓ ਸ਼ੇਅਰ ਆਪਣੇ ਰੁਪਾਗਰਪਾ ਜੀ ਕਿਉਂਕਿ ਮੈਨੂੰ ਇੱਥੋਂ ਕਰਨਾ ਉੱਕਾ ਲੱਗਦਾ ਫਿਰ ਲੋ ਫੋਨ ਨੇ ਦੋਨੇ ਤਾਂ ਹਾਂ ਜੀ ਅਰਜਨਵੀਰ ਚਹਿਲ ਇਹਨੇ ਪਿੱਛੇ ਜੇਲ੍ਹ ਵੀ ਕਰੀ ਪੂਰ ਕੀਤਾ ਪੂਰ ਕੀਤਾ ਬੋਸ ਤਾਲੀ ਵਾਲਾ ਤੈਨੂੰ ਮੇਰੇ ਦਿਮਾਗ 'ਚ ਆਇਆ ਤੈਨੂੰ ਬੁਲਾਉਣਾ ਸੀ ਯਾਰ ਤੂੰ ਆ ਜਾਂਦਾ ਨਾਲ ਸਾਡੇ ਕੋਈ ਗੱਲ ਨਹੀਂ ਅੱਗੇ ਅੱਗੇ ਨੂੰ ਮੈਂ ਲੈ ਕੇ ਆਇਆ ਹਾਂ ਠੀਕ ਹੈ ਜਸਪਾਲ ਠੀਕ ਹੈ ਵੀਰੇ ਠੀਕ ਹੈ ਜੀ ਅੱਜ ਵੀਰੇ ਥੈਂਕ ਯੂ ਵੀਰੇ ਇਹ ਨਾ ਕੱਲ ਹੀ ਵਾਈਫਾਈ ਲਗਵਾਇਆ ਕਹਿ ਕੇ ਸ਼ਿਵ ਨੂੰ ਤੇ ਇੱਥੇ ਨਹੀਂ ਨੈਟਵਰਕ ਦੀ ਬਹੁਤ ਦਿੱਕਤ ਆਉਂਦੀ ਸੀ ਕੱਟ ਜਾਂਦਾ ਸੀ ਕਦੇ ਹੈ ਹੋ ਜਾਂਦਾ ਸੀ ਬਹੁਤ ਮਤਲਬ ਇਸ ਵਾਰ ਵਧੀਆ 2024 ਦੀ ਹਾਂ ਡਾਕਟਰ ਸਾਹਿਬ 2024 ਦੀ ਬਿੰਨਰ ਆ ਜੀ ਬਾਈ ਬਹੁਤ ਵੱਡੀ ਗੱਲ ਆ ਦੇਖੋ ਬਿਊਟੀ ਤੇ ਮਿਲਕ ਚ ਬਾਈ ਦੇਖੋ ਆਪਣੇ ਕੋਲ ਪਤਾ ਕਿਸੇ ਪਸ਼ੂ ਦਾ ਆਉਣਾ ਕਿਸੇ ਬੁੱਲ ਲਈ ਇਹ ਕਿ ਚੰਗੀ ਨਿਸ਼ਾਨੀ ਆ ਬਾਈ ਲਾਈਫ ਚ ਆਉਂਦਾ ਹੋਰ ਪੋਜ਼ਿਟਿਵ ਜੀ ਅਸ਼ੀ ਅਗਰ ਬਾਈ ਤੁਹਾਨੂੰ ਮੈਂ ਪਹਿਲਾਂ ਜਦੋਂ ਵੀਡੀਓ ਤੁਸੀਂ ਫੇਰ ਕਿਤੇ ਬਾਅਦ ਚ ਦੇਖੋਗੇ ਨਾ ਇਹਦੀ ਮਾਂ ਵੀ ਦਿਖਾਈ ਹੈ ਨਾਲ ਹੀ ਖੜੀ ਆ ਉਹਦੇ ਸਿੰਘ ਬਹੁਤ ਖੁੱਲੇ ਨੇ ਤੇ ਬੋਡੀ ਸਟਰਕਚਰ ਉਹਦਾ ਹੋਰ ਆ ਤੇ ਇਹਦਾ ਬਿਲਕੁਲ ਅਲੱਗ ਆ ਇਹ ਸਾਰਾ ਬੁੱਲ ਤੇ ਜੀ ਹਰਿਆਣਾ ਕੀ ਆਹ ਦਾ ਨਿਸ਼ਾਨ ਕੋਈ ਸਾਡੀ ਜੀ ਆਪ ਦਾ ਆਗਮਨ ਬਹੁਤ ਬਹੁਤ ਮੁਬਾਰਕ ਆਪ ਦਾ ਇਸ਼ਤਿਹਾਰ ਸੁਬੇ ਜਿੰਪਲਜੀਤ ਸਿੰਘ ਹਸਪਤਾਲ ਕੋ ਬਿੰਦਰ ਖਾਲਸਾ ਕਿੱਧਰ ਗਿਆ ਚਾਹੂ ਪੀਣ ਗਿਆ ਉਹਨਾਂ ਖਾਲਸਾ ਪਤਾ ਨਹੀਂ ਲੱਗਿਆ ਉਹਨਾਂ ਨੂੰ ਭੁੱਲ ਗਿਆ ਉਹਨੇ ਸਿਮਰ ਇਨਫੋਰਮੇਸ਼ਨ ਕਮੇਟੀ ਵਾਲੇ ਮੈਨੂੰ ਲੱਗਦਾ ਕਿਤੇ ਸੌਂ ਸੌਂ ਗਏ ਸਿਰਫ ਬਿੰਦਰ ਤੋਂ ਬਿਨਾਂ ਕੋਈ ਨਹੀਂ ਜੁੜਿਆ ਥੈਂਕ ਯੂ ਫਾਈਰ ਹਾਂ ਤਾਂ ਲਿਵਰ ਚੱਲਾ ਹੈ ਕੋਈ ਗੱਲ ਨਹੀਂ ਵੀਰੇ ਆਪਾਂ ਜਰੂਰ ਮੇਰੇ ਦਿਮਾਗ 'ਚ ਆ ਗਈ ਹੁਣ ਅੱਗੇ ਨੂੰ ਆਪਾਂ ਗੋਲਦੀ ਚੋਹਾਨ ਆਪਾਂ ਅੱਗੇ ਨੂੰ ਇਸ ਗੱਲ ਦਾ ਖਿਆਲ ਵੀ ਰੱਖਾਂ ਇੱਕ ਬਈ ਫੈਟ ਬਾਰੇ ਕਹਿੰਦਾ ਸੀ YouTube ਵਾਲਿਓ ਕਿ ਫੈਟ ਛੋਟੀ ਨਹੀਂ ਫੈਟ ਹੈਗੀ ਆ ਸਾਢੇ 7 ਕੋਸ਼ਿਸ਼ ਕਰਾਂਗੇ ਬਈ ਐਂਡ 'ਚ ਲਵਾਈ ਦਵਾਂਗੇ ਤੇ ਪਰ ਸ਼ਿਵ ਨੂੰ ਤਾਂ ਹਜੇ ਕਿਹਾ ਨਹੀਂ ਅਸੀਂ ਆਪਾਂ ਕੋਸ਼ਿਸ਼ ਕਰਾਂਗੇ ਕਿ ਲਵਾ ਦਾਂਗੇ ਫੈਟ ਦੀ ਵਿੰਦਰ ਸਿੰਘ ਸੋਲਰ ਗਰਾਜ ਦਿੱਲੀ ਕਲਿਆਣ ਤੋਂ ਵੀ ਬਹੁਤ ਸਾਰੇ ਲੋਕਾਂ ਨੇ ਲਾਗੇ ਆਪੇ ਇੱਕ ਵਾਰੀ ਦੇਰਸੇ ਸੋਹਣੇ ਲੱਗ ਚੋ ਅਗਾਂਹ ਦਾ ਤੁਬਾ ਚੋਈ ਤੇ ਪੁਲੀਟਿਕਲ ਪੁਲੀਟਿਕਲ ਪਿੱਛੇ ਦੇ ਜਿਹੜੇ ਥਣ ਨੇ ਉਹ ਖਾਲੀ ਕਰ ਤੇ ਲਾਲੇ ਬੁੱਕ ਕਰ ਉਪਕਰ ਪੰਜਾਬੀ ਜੇ ਭੁੱਕਰ ਹਿੰਦੀ ਵਿੱਚ ਬੁੱਕਰ ਦੇਖੋ ਇੱਕ ਇਹ ਦੇਖੋ ਤੁਸੀਂ ਕਿ ਮਿਲਕਿੰਗ ਕਿੰਨੀ ਸਮੂਹ ਖਾਇਆ ਨਾ ਬਿਲਕੁਲ ਆਰਾਮ ਦੀ ਧਾਰਾ ਕੋਈ ਐਨੀ ਵੀ ਕੜੀ ਧਾਰਾ ਬਰਜੰਦਰ ਸਿੰਘ ਜੈ ਉੱਡ ਜਾਓ ਤਾਂਕਿਊ ਵੀਰਾਂ ਤਾਂਕਿਊ ਸਾਰੇ ਬੰਦੇ ਤੋਂ ਸਾਰਾ ਮਾਫੀ ਨਹੀਂ ਤੁਹਾਈ ਦੇ ਬਾਅਦ ਹਾਂਜੀ YouTube ਵਾਲਿਓ ਕਿਹੜੇ ਕਿਹੜੇ ਭਰਾ ਜੋੜੇ ਨੇ ਕਰਿਓ ਕਮੈਂਟ ਅਰਜਨਵੀਰ ਸਿੰਘ ਚਹਿਲ ਅੱਜ ਦੇ ਮੀਟਿੰਗ ਤੋਂ ਜੁੜੇ ਹੋਏ ਸਟਾਰਟਿੰਗ ਨੇ ਸੰਸ਼ੇਰ ਗਿੱਲ ਬਹੁਤ ਵਧੀਆ ਵੀਰ ਥੈਂਕ ਯੂ ਜੀ ਅਧਿਕਾਰੀ ਸਿੰਘ ਸੋਹੀ ਗੁੱਡ ਥੈਂਕ ਯੂ ਬੜੀਆ ਗੱਲ ਜੀ ਬਹੁਤ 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 ਸਾਰੇ ਲੋਕਾਂ ਨੂੰ ਆਦਿ ਦੇ ਤੋਂ ਲਵੇ ਜੋ ਆਇਆ ਮਾਈਕ ਕਲੀਅਰ ਆ ਦੇਖੋ ਦੱਸਿਓ ਕਿ ਕੋਈ ਦਿੱਕਤ ਤਾਂ ਨਹੀਂ ਆ ਰਹੀ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਜਾਂ ਹੋਰ ਕੁੱਝ ਦੇਖਣਾ ਵੀ ਕਿੰਨਾ ਕਰਦੀ ਐ ਕਿਉਂਕਿ ਰਾਤ ਖਾਲੀ ਤਾਂ 8 ਕਿਲੋ 700 ਗ੍ਰਾਮ ਕਰਿਆ ਸਤਗੁਰ ਸਿੱਧੂ ਹਾਂਜੀ ਸਤਪੁਰ ਬਾਈ ਕੀ ਹਾਲ ਆ ਜੀ ਸਤਪੁਰ ਬਾਈ ਆਪ ਜੀ ਹਰਪਾ ਜੰਮੀ ਬਲਿੰਗ ਬਲਿੰਗ ਸਾਹਿਬ ਕੀ ਹਾਲ ਹੈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਦੇ ਲਈ ਪੱਤ तकरीबन ਖਾਲੀ ਹੋ ਗਈ ਜੀ ਬਸ ਇੱਕੋਂ ਤੋਂ ਦਸ ਹੈ ਦੋ ਦੰਦਾਂ ਝੋਟੀ ਮੂੰਹ ਤੋਂ ਦੋ ਦੰਦਾਂ ਤੇ ਪਹਿਲਾ ਜ ਸੂਆ ਇਹਦਾ ਫਸਟ ਲੈਕਟੇਸ਼ਨ ਆ ਹੈ ਵੈਰੀ ਗੁੱਡ ਬਈ ਥੈਂਕ ਯੂ ਵੀਰੇ ਸਤਿਗੁਰ ਇਹ ਪਹਿਲੇ ਸੂਏ ਦੀ ਆ ਦੇਖੋ ਬਹੁਤ ਵਧੀਆ ਦੁੱਧ ਆ ਯਾਰ ਮਤਲਬ ਆਪਾਂ ਕਹੀਏ ਵੀ ਜੇ 12 ਕਿਲੋ ਤੋਂ ਉੱਪਰ ਦੁੱਧ ਕਰ ਗਈ ਤੇ ਉਹ ਕੋਈ ਝੋਟੀ ਮਾੜੀ ਨਹੀਂ ਤੇ ਇਹ ਤਾਂ 15 ਨੇ ਲੜਤੇੜੇ ਉਹ ਕਰ ਰਹੀ ਹੈ ਆਪਾਂ ਪਸੰਦ ਕਰ ਲਓ ਕਰਨਵੀਰ ਸਿੰਘ ਜੀ ਰਾਮ ਰਾਮ ਜੀ ਹਰਪਜਨ ਸਿੰਘ ਵਧੀਆ ਜੀ ਥੈਂਕ ਯੂ ਵੀਰ ਥੈਂਕ ਯੂ ਸਰਦਾਰ ਸਿੰਘ बहुत बहुत मुबारक है शिवबीर थैंक यू जी बिंदर सोलर ग्राक करमवीर अलाद ਦੰਬਲ ਕੇਬਲ ਲੇਜੈਂਡ ਬੋਲ ਥੈਂਕ ਯੂ ਜੀ ਬਿਲਕੁਲ ਭਾਈ ਬਿਲਕੁਲ ਆ ਗਿਆ ਜੀ ਅਰਵਿੰਦਰ ਕਾਲਸਾ ਸਾਡਾ ਸਤਿ ਸ੍ਰੀ ਅਕਾਲ ਜੀ ਸਤਿ ਸਕਾਲ ਉਹ ਹਰਪਾਲ ਸਿੰਘ ਪੋਨੀਆ ਅਵਤਾਰ ਸਿੰਘ ਅਵਤਾਰਵੀਰ ਜੀ ਬਾਈਰੋ ਜੀ ਦੀ ਖਾਲਸਾ ਵਾਹਿਗੁਰੂ ਜੀ ਦੀ ਜਿੱਤੇ ਆ ਜਸਵੀਰ ਸਿੰਘ ਰਾਏ ਗੋਲਡ ਚੋਹਾਨ ਸਤਨਬਾਜੀ ਸਾਰੇ ਭਰਾਵਾਂ ਨੂੰ ਜੁੜਨੇ ਤਕਰੀਬਨ ਚੋਟੀ ਖਾਲੀ ਹੋ ਗਈ ਬਸ ਚੋਈ ਪੂਰੀ ਹੋ ਗਈ ਇਹ ਦੂਜਾ ਸੈਕੰਡ ਟਾਈਮ ਦੀ ਕਰਮਵੀਰ ਅਲਾਵਤ ਬਸ ਇਹ ਭਾਈ ਇੱਥੇ ਰੱਖੀ ਹਾਂ ਬਸ ਇਹ ਆ ਸਾਹਮਣੇ ਬਸ ਇਹ ਆ ਸਾਹਮਣੇ ਕਮੈਂਟ ਆ ਰਹਾ ਯੀ ਆਪੇ ਪਰਦੇ ਹੋਨੇ ਬਈ ਸਾਰੇ ਭਾਈ ਲਓ ਜੀ ਕੰਡੇ ਦੇ ਮਾਰੋ ਨਿਗਾਹ ਇੱਕ ਵਾਰ ਆਪਣੀ ਜੀ ਅੰਗਲਾ ਕੇ ਗੋਲਪੁੰਡਾ ਚ ਸਿੰਗਲ ਜ਼ੀਰੋ ਆਣੇ ਤੋਂ ਬਾਅਦ ਸਿੰਗਲ ਡਿਜੀਟ ਹੋ ਜਾਣ ਦੋ ਓਕੇ ਕਰੀ ਹੋ ਗਈ ਰੱਖੋ ਜੀ

ਦੇ ਰੋਹਿਤ ਗੁੱਜਰ ਭਾਈ ਸਿੰਗਲ ਹੋ ਜਾਂਦੇ ਸਿੰਗਲ ਹੋ ਜਾਂਦੇ ਕੋਈ ਇੱਕ ਵਾਰ ਸਿੰਗਲ ਜ਼ੀਰੋ ਕੇ ਬਾਅਦ ਆਪਕੋ ਸੰਦੀਪ ਸ਼ਰਮਾ ਹੋ ਗਈ ਭਾਈ ਲਓ ਜੀ ਇਹ ਦੇਖੋ ਲਓ ਜੀ ਕਰ ਦਿਓ ਕਮੈਂਟ ਕਿੰਦਾ ਲੱਗਦਾ ਬੈਠ ਕੇ ਪੁੱਛ ਲਓ ਕੋਈ ਨਾ ਦੂਰ ਨਾ ਲੈ ਕੇ ਚੱਲ ਕਰਿਓ ਆਈਡੀ ਚੈੱਕ ਬੈਠ ਕੇ ਪੁੱਛ ਲਓ ਕੁਲਦੀਪ ਭਾਈ ਕੋਲ ਬੈਠ ਜੋ ਮਨਦੀਪ ਬਹੁਤ ਨੇੜੇ ਪਹੁੰਚ ਗਿਆ ਤੂੰ ਆਈਡੀਆ ਸਹੀ ਲਾਤਾ ਹੂੰ ਤਨੂ ਜੀ ਭਾਈ ਗੱਲ ਲੱਗ ਪਈ ਸ਼ਾਇਦ ਜਿੰਨਾ ਭਾਈ ਤਨੂ ਜੀ ਭਾਈ ਆਪਣੇ ਸਾਹਮਣੇ ਬੋਲ ਹਾਂ ਪੰਜ ਨਿਕਲੇ ਪੀਪੀ ਨੰਬਰ ਆ ਗਿਆ ਮਨਦੀਪ ਸਰ ਕੋਈ ਚੱਕਰ ਨਹੀਂ ਬਹੁਤ ਬੜੀ ਦੂਦ ਆਈ ਦੋ ਦੋ ਗ੍ਰਾਮ ਤੋਂ ਵੀ ਨੇੜੇ ਜੇ ਪਹੁੰਚ ਗਿਆ ਪਾਲ ਸਿੰਘ 750 ਕਰੋ ਚੱਕ ਬਈ 8 ਕਿਲੋ ਪਲਸ ਹੋ ਗਿਆ ਤੇ 800 8 ਕਿਲੋ 100 ਗ੍ਰਾਮ ਦੇ ਲਗਭਗ ਲੱਗਦਾ 1 ਮਿੰਟ ਖੂਬ ਦਿਖਾਨਗੇ ਉਸ ਨੂੰ ਲਓ ਜੀ ਕਿੰਨੇ ਕਿੱਲੇ ਜਾਣੇ ਦਿਖਾ ਲੋ ਕੋਈ ਗੱਲ ਦਿਖਾ ਦਿਓ 8 ਕਿਲੋ 100 ਗ੍ਰਾਮ ਦੀ ਪੱਕੀ ਚੋਾਈਗਾ ਦੂਦ ਬਈ ਇਹ ਦੇਖ ਲੈ ਇੱਕ ਵਾਰ 1 ਮਿੰਟ 1 ਮਿੰਟ ਖੜ ਜੇ ਹਵਾਈ ਨਾਲ ਛੇ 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 ਸਾਈਡ ਨਾਲ 8 ਕਿਲੋ 100 ਗ੍ਰਾਮ ਭਾਈ ਭਾਈ ਪੰਦੋਸੀ ਭਾਈ ਆਪ ਵੀ ਦਿਖਾਏ ਜਮੇ ਦੇ ਰੋਕਲੇ ਕੇ ਛੇਵਾ ਬਸ ਕੋਈ ਗੱਲ ਨਹੀਂ 8 ਕਿਲੋ 100 ਗ੍ਰਾਮ ਚਲੋ ਜੀ ਦਿਵਾਓ ਜੀ ਹਾਂ ਦੇਖੋ ਆ ਭਾਈ ਸਾਰੇ ਜਿਹੜੇ ਆਏ ਹੋਏ ਨੇ ਹਨਾ 5 ਕਿਲੋ ਕਰ ਲਿਓ ਜੀ ਹੁਣ ਪੰਦੋ ਵਾਲਾ ਭਾਈ ਇਹ ਪੇਜ ਕਾ ਕੀ ਨਾਮ ਹੈ ਤੇਰੇ YouTube ਚੈਨਲ ਕਾ ਅਜੇ ਰੈਡੂ ਡੇਰੀ ਫਾਰਮ ਦਾ ਅਜੇ ਰੈਡੂ ਇਹ ਰੈਡੂ ਡੇਰੀ ਫਾਰਮ ਦੇ ਨੇੜੇ ਉਹਨਾਂ ਦੀ ਉਹ ਨਵੀਂ ਰੈਡੂ ਡੇਰੀ ਫਾਰਮ ਦੇਖਦੇ ਆਪਾਂ ਆਹ 10 ਬੁੱਲ ਇਹ ਛੋਟੀ ਆ ਫਲ ਸਹੀ ਹੋ ਗਿਆ ਚੱਕ ਇਹ 8 ਟਨ ਦਾ ਬੱਚਾ ਜੀ ਮੇਲ ਹੈ 8 ਟਨ ਦਾ ਤੇ ਇਹ ਰੈਡੂ ਡੇਰੀ ਫਾਰਮ ਦਾ ਕਰੀਬ ਇਹ ਸੈਕਟਰ ਇਧਰੋਂ ਹੋਈ ਬੱਚਾ ਵੀ ਚੰਗਾ ਤੇ ਛੋਟੀ ਤਾਂ ਚੰਗੀ ਹੋ ਗਈ ਉਹਨਾਂ ਦੀ ਮਾਂ ਦਿਖਾਈਏ ਤੇ ਆ ਇੱਕ ਵਾਰ ਚੈੱਕ ਕਰੋ ਆ ਮਾਂ ਆ ਜੀ ਇਸ ਛੋਟੀ ਦੀ ਆ ਮਾਂ ਆ ਦੇ ਚੈੱਕ ਕਰ ਲਓ ਤੁਸੀਂ 8 ਥਣਾ ਦੀ ਦੇਖੋ ਇਹਦੀ ਲੰਬਾਈ ਕਿੰਨੀ ਹੈ ਥਣਾ ਦੀ ਹਨਾ ਸ਼ਾਮ ਕਿੰਨਾ ਕਿੰਨਾ ਦਾ ਇਹ ਆ ਚੈੱਕ ਕਰੋ ਇਹ ਦੋ ਦੋ ਕਿੰਨਾ ਫਰਕ ਹੈ 8 ਥਣਾ ਦੀ ਬਿੱਥ ਆਰਡਰ ਤੇ ਆਹ ਦੀ ਮੰਗ ਹੈ ਤੁਸੀਂ ਦੋਨੋਂ ਚੈੱਕ ਕਰ ਸਕਦੇ ਹੋ ਕਿ ਫਰਕ ਕੀ ਹੈ ਇਹਦਾ ਬਾਡੀ ਸਟਰਕਚਰ ਤੇ ਇਹਦੇ ਸਿੰਘਾ ਦੇਖੋ ਸਿੰਘ ਕਿੰਨੇ ਖੁੱਲੇ ਹਨ ਠੀਕ ਹੈ ਜੀ ਤੇ ਇਹਦਾ ਇੱਕ ਵਾਰ ਫੇਸ ਤੁਹਾਨੂੰ ਫੇਰ ਦਿਖਾਉਂਦੇ ਹਾਂ ਕਿਉਂਕਿ ਕੰਪੈਰੀਸ਼ਨ ਬਰਾਬਰ ਹੋ ਜਾਈਏ ਇਹ ਆ ਜੋ ਕੀ ਹੈ ਇਹ ਮਾਨਸਾ ਜਾਈ ਟੂ 14 ਦਾ ਹਾਲ ਹੈ ਇਹ ਦੇਖੋ 14 10 3 ਇਹ ਜੋ ਫਾਰਮ ਹੈ ਪਲਵਿੰਦਰ ਸਿੰਘ ਸੋਹੀ ਸਿੱਧੂ ਡੇਰੀ ਫਾਰਮ ਬਹੁਤ ਥੈਂਕ ਯੂ ਜੀ ਇਹ ਚੈੱਕ ਕਰ ਲਓ ਬਾਈ ਬਹੁਤ ਬੰਦੇ ਬੋਲ ਰਹੇ ਸੀ ਸ਼ੇਪ ਬਾਈ ਕੀ ਹਾਲ ਹੈ ਬੜੀਆ ਦੂਦ आप बताओ सही रहा नहीं हमारे तो सही है हमें तो सही लग रहा है आप सही थे सही सिंह देखो मैं कई भाई पूछ रहे थे कि इसकी माँ माँ मा भी दिखा दी हाँ चेक करो दोनों उसकी है भाई मेरी। हाँ। तरफ से आएगा भाई हाँ। कोई भी अगर भ्रमित मत होना 12 किलो वाली नहीं निकलेगी भाई हाँ। दोनों दोनों होगी ना बिल्कुल तब जाके मलिया टाइम लगता है और आपने पशु देखे भी मैंने रखा देखो परमात्मा के पैसे देखो और परमात्मा ने रिजल्ट भी दे रखा माँ भी अच्छी है बाप भी अच्छा नहीं बॉडी स्ट्रक्चर की बात कर रहा था कितना

पौने 3 साल है उम्र भाई पौने 3 साल में ये बताओ कि लगभग 80 से 90% झोटियां क्यापन होती है पौने 3 साल की एज है भाई एज में दूध तलवारी है दूध तलवारी है पौने 3 साल है ज्यादातर झोटियां होती है ना पौने 3 साल में क्यापन होती है क्यापन होती है सही है बिल्कुल और ये दूध तलवारी है और फिर मिले जीत की सारी सही है नहीं बहुत बढ़िया भाई बहुत आपको मुबारक कि अच्छी है झोटी है ना ਤੋ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ ਤੇ ਫਿਰ ਆਪਾਂ ਕਰੀਏ ਬੰਦ ਆਰਡਰ ਦੇਖੋ ਬਿਲਕੁਲ ਮੈਂ ਦਿਖਾਇਆ ਪਾਪਾ ਇਧਰਿਆ ਖਾਲੀ ਹੋ ਜਾਂਦਾ ਬਿਲਕੁਲ ਆ ਦੇ ਦੁਬਾਰਾ ਫੇਰ ਤੁਹਾਨੂੰ ਦਿਖਾ ਦਈਏ ਕਿ ਜਿੱਥੇ ਨਹੀਂ ਮਾੜਾ ਮोटा ਦਿਖਿਆ ਅੱਛਾ ਇਹ ਦੇਖੋ ਛੋਟੀ ਕੋਈ ਉਪਰਾ ਨਹੀਂ ਮੰਨਦੀ ਹੈ ਨਾ ਤੇ ਬੰਦੇ ਕਿੰਨੇ ਫਿਰਦੇ ਨੇ ਤੇ ਆਹ ਦੇਖੋ ਸੋ ਥੈਂਕ ਯੂ ਜੀ ਸਾਰੇ ਭਰਾਵਾਂ ਦਾ ਜੋੜਨ ਲਈ ਸ਼ਾਮ ਨੂੰ ਫੇਰ ਮਿਲਦੇ ਆਪਾਂ ਸਹੀ 6 ਵਜੇ ਤੋਂ 2-4 ਮਿੰਟ ਪਹਿਲਾਂ ਉਹ ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਦੇ ਲਈ। ਮੈਂ ਇਹ ਨਹੀਂ ਚਾਹੁੰਦਾ ਹੁਣ ਰਾਤ ਨੂੰ ਅੱਛਾ। ਅਸੀਂ ਇਹ ਬੈਠ ਕੇ ਖਾਣੇ ਲਈ। ਅਗਰ ਤੁਹਾਡੇ ਕੋਲ ਸਾਡੇ ਸੁਪੇਸ਼ਾ ਆਵੇ ਤੇ ਤੁਸੀਂ ਸਾਡੇ ਨਾਲ ਦੋ ਸ਼ਾਮੀ ਕੇ ਆ ਜਾਓਗੇ। ਜੀ ਸੰਤਰਾ ਸਿੱਖਰ ਪਾ। ਜੋ ਉਸਤੀ ਵਾਲਾ ਕੋਈ ਨਾਮ। ਮੈਂ